Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਵੱਡੀ ਖਬਰ ਫਾਜ਼ਿਲਕਾ ਤੋਂ ਆ ਰਹੀ ਹੈ, ਜਿੱਥੇ ਕਿ ਡਰਾਈਵਰ ਦੀ ਝਪਕੀ ਲੱਗਣ ਕਰਕੇ ਵੱਡਾ ਹਾਦਸਾ ਹੋ ਗਿਆ। ਦੱਸ ਦਈਏ ਕਿ ਬਿਕਾਨੇਰ ਦਾ ਰਹਿਣ ਵਾਲਾ ਇਹ ਡਰਾਈਵਰ ਕੋਲਾ ਲੈ ਕੇ ਆਇਆ ਸੀ ਤੇ ਕੋਲਾ ਉਤਾਰ ਕੇ ਵਾਪਸ ਚੱਲਿਆ ਸੀ ਔਰ ਅੱਖ ਲੱਗਣ ਕਰਕੇ ਸਵੇਰੇ 3 ਵਜੇ, ਸ਼ੁੱਕਰਵਾਰ ਸਵੇਰੇ 3 ਵਜੇ ਉਸ ਦਾ ਟਰਾਲਾ ਬੇਕਾਬੂ ਹੋ ਜਾਂਦਾ ਹੈ। ਟਰਾਲਾ ਬੇਕਾਬੂ ਹੋ ਕੇ ਦੋ ਦੁਕਾਨਾਂ ਦੇ ਵਿੱਚ ਵੜਦਾ ਹੈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਦੁਕਾਨਾਂ ਦੇ ਸੀਮੈਂਟ ਦੇ ਬਣੇ ਹੋਏ ਬੀਮ ਜਿਹੜੇ ਹੈ ਉਹ ਵੀ ਟੁੱਟ ਜਾਂਦੇ ਆ, ਦੁਕਾਨ ਦੀ ਛੱਤ ਗਿਰ ਜਾਂਦੀ ਹੈ। ਇਸ ਦਰਦਨਾਕ ਹਾਦਸੇ ਵਿੱਚ ਡਰਾਈਵਰ ਦੀ ਮੌਤ ਹੋ ਜਾਂਦੀ ਹੈ ਤੇ ਹੈਲਪਰ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਭਰਤੀ ਦੱਸਿਆ ਜਾ ਰਿਹਾ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਪੁਲਿਸ ਵੱਲੋਂ ਤਫਤੀਸ਼ ਕੀਤੀ ਜਾਂਦੀ ਹੈ ਤੇ ਰੈਸਕਿਊ ਕੀਤਾ ਜਾਂਦਾ ਹੈ। ਦੁਕਾਨਦਾਰ ਨੇ ਦੱਸਿਆ ਕਿ ਲਗਭਗ 3 ਘੰਟੇ ਰੈਸਕਿਊ ਚੱਲਿਆ ਤੇ ਉਸ ਤੋਂ ਬਾਅਦ ਡਰਾਈਵਰ ਨੂੰ ਮ੍ਰਿਤਕ ਹਾਲਤ ਦੇ ਵਿੱਚ ਬਾਹਰ ਕੱਢਿਆ ਗਿਆ ਤੇ ਖੂਨ ਨਾਲ ਲੱਥਪੱਥ ਹੈਲਪਰ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਕਿ ਉਹ ਫਿਲਹਾਲ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਦੇਖੋ ਕੀ ਬਣਿਆ ਮਾਹੌਲ।
ਸਾਨੂੰ ਸਰ ਥੋੜੀ ਦੇਰ ਪਹਿਲੇ ਪਤਾ ਲੱਗਿਆ ਵੀ ਫੋਨ ਆਇਆ ਸੀ ਇੱਥੋਂ ਹੀ ਕਿਸੇ ਦਾ ਵੀ ਤੁਹਾਡੀ ਦੁਕਾਨ 'ਚ ਆ ਕੇ ਟਰੱਕ ਵੀ ਇੱਦਾਂ ਐਕਸੀਡੈਂਟ ਹੋ ਗਿਆ।
ਤੇ
ਅਸੀਂ ਆਏ ਹਾਂ ਮੌਕੇ ਤੇ, ਵੇਖਿਆ ਜੀ, ਮੁੰਡੇ ਸੀਗੇ ਇੱਥੇ, ਉਹ ਦੱਸ ਰਹੇ ਵੀ ਕੰਡਕਟਰ ਨੂੰ ਉਹਨਾਂ ਨੇ ਹਸਪੀਟਲ ਭੇਜਿਆ ਤੇ ਜਿਹੜਾ ਡਰਾਈਵਰ ਹੈ ਉਹ ਸ਼ਾਇਦ ਵਿੱਚ ਹੀ ਹੈ ਜੀ।
ਅੱਛਾ, ਤੇ ਹੁਣ ਕੋਈ ਇਹਨੂੰ ਬਾਹਰ ਕੱਢਣ ਦੀ ਕੋਈ ਕੋਸ਼ਿਸ਼ ਚੱਲ ਰਹੀ ਹੈ?
ਪੁਲਿਸ ਵਾਲੇ ਆਏ ਹੋਏ ਆ ਜੀ, ਕਹਿੰਦੇ ਆ ਵੀ ਹਾਈਡਰਾ ਮੰਗਾਇਆ ਜੀ ਉਹਨਾਂ ਨੇ। ਦੇਖਦੇ ਹਾਂ ਹੁਣ ਆਂਦਾ।
ਕਿੰਨੇ ਕੁ ਵਜੇ ਦਾ ਹਾਦਸਾ ਕਹਿੰਦੇ ਨੇ ਹੋਇਆ?
3, 3:30 ਵਜੇ ਦੀ ਗੱਲ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਤੁਹਾਡਾ ਜੀ?
ਨੁਕਸਾਨ ਜੀ ਦੁਕਾਨ ਦਾ ਤਾਂ ਬਹੁਤ ਨੁਕਸਾਨ ਹੋ ਗਿਆ, ਲਗਭਗ ਮੈਨੂੰ ਲੱਗਦਾ ਲੈਂਟਰ ਦਾ ਵੀ ਫਰਕ ਪਿਆ ਜੀ। ਕਾਫੀ ਟਰੱਕ ਅੰਦਰ ਵੜ ਗਿਆ ਜੀ, ਪੂਰਾ ਅੰਦਰ ਜਿਹੜਾ ਫਰਨੀਚਰ ਵਗੈਰਾ ਪਿਆ ਸੀ ਉਹ ਵੀ ਟੁੱਟ ਗਿਆ। ਵੇਖਦੇ ਆ ਬਾਕੀ ਜਦੋਂ ਟਰੱਕ ਕੱਢਣਗੇ ਫਿਰ ਪਤਾ ਲੱਗੇਗਾ ਦੁਕਾਨ ਦਾ ਐਕਚੁਅਲੀ ਕਿੰਨਾ ਨੁਕਸਾਨ ਹੋਇਆ ਜੀ। ਬੰਦਾ ਵੀ ਪਤਾ ਨਹੀਂ।
ਕਿਸ ਚੀਜ਼ ਦੀ ਦੁਕਾਨ ਹੈ ਇਹ?
ਆਪਣੀ ਕਨਫੈਕਸ਼ਨਰੀ ਦੁਕਾਨ ਹੈ ਜੀ।
ਇਹ ਜੀ ਟਰਾਲਾ ਆ ਰਿਹਾ ਸੀਗਾ, ਅਨੋਖਾ ਰਾਜਸਥਾਨ ਦਾ ਟਰਾਲਾ ਸੀਗਾ। ਇਹ ਸਵੇਰ ਕਿਤੇ 4 ਵਜੇ ਇਹਨਾਂ ਨੂੰ ਹੁਣ ਦੇਖਾਂਗੇ, ਕਨੈਕਟਰ ਉੱਥੇ ਹਸਪਤਾਲ ਦੇ ਵਿੱਚ ਹੈਗਾ, ਉਹਨੂੰ ਪੁੱਛ ਕਰਾਂਗੇ ਵੀ ਕੀ ਗੱਲ ਹੋਈ ਆ। ਤੇ ਜਿਹੜਾ ਆ ਕੇ ਇਹਨੇ ਪੁਲ ਦੇ ਲਹਿੰਦਿਆਂ ਸਾਰ ਹੀ ਜਿਹੜਾ ਥੱਲੇ ਦੁਕਾਨ ਦੇ ਵਿੱਚ ਵੜ ਗਿਆ ਹੈ। ਇਹਦਾ ਹੁਣ ਕਾਰਨਾਂ ਦਾ ਪਤਾ ਲੱਗੂਗਾ ਵੀ ਕੀ ਕਾਰਨ ਸੀਗਾ ਇਹਦਾ, ਵੀ ਜਾਂ ਕੋਈ ਨੀਂਦ ਆਈ ਜਾਂ ਕਿਵੇਂ ਆ। ਉਸ ਕਰਕੇ ਜਿਹੜੀ ਆ ਡਰਾਈਵਰ ਦੀ ਤੇ ਉਹ ਛੱਤ ਟੁੱਟਣ ਦੇ ਨਾਲ ਛੱਤ ਜਿਹੜੀ ਸੀ ਉਹ ਦੁਕਾਨ ਦੀ ਉੱਪਰ ਡਿੱਗਣ ਕਰਕੇ ਡਰਾਈਵਰ ਦੀ ਜਿਹੜੀ ਮੌਤ ਹੋ ਗਈ ਆ ਤੇ ਕੰਡਕਟਰ ਜਿਹੜਾ ਉਹਨੂੰ ਮਾਮੂਲੀ ਸੱਟਾਂ ਹੈਗੀਆਂ ਨੇ, ਉਹਨੂੰ ਅਸੀਂ ਸਰਕਾਰੀ ਹਸਪਤਾਲ ਜਿਹੜਾ ਸੀਗਾ 4 ਵਜੇ ਅਸੀਂ ਉਹਨੂੰ ਦਾਖਲ ਕਰਵਾ ਦਿੱਤਾ ਸੀਗਾ।
ਦੁਕਾਨਾਂ ਦਾ ਵੀ ਕੋਈ ਨੁਕਸਾਨ ਹੋਇਆ ਜੀ?
ਦੁਕਾਨ ਦਾ ਵੀ ਜਿਹੜਾ ਨੁਕਸਾਨ ਜਿਹੜਾ ਕਾਫੀ ਹੋਇਆ ਜਿਹੜਾ ਅੰਦਰ।
ਕਿੰਨੀਆਂ ਦੁਕਾਨਾਂ ਦਾ ਹੋਇਆ ਜੀ?
ਇੱਕ ਦੁਕਾਨ ਦਾ ਹੋਇਆ ਜੀ, ਜਿਹੜਾ ਮੁੱਖ ਜਿਹੜੀ ਮੇਨ ਦੁਕਾਨ, ਦੋ ਦੁਕਾਨਾਂ ਨੇ ਜੀ।
ਅੱਛਾ ਜੀ।
ਨਾਲ ਨਾਲ ਜਿਹੜੀਆਂ ਦੋ ਦੁਕਾਨਾਂ ਜਿਹੜੀਆਂ ਨੇ ਉਹ ਕਾਫੀ ਜਿਹੜਾ ਉਹਨਾਂ ਦਾ ਨੁਕਸਾਨ ਹੋ ਗਿਆ।
ਸਰ, ਹੁਣ ਕਿਸ ਤਰ੍ਹਾਂ ਦੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਅਗਲੀ ਕਾਰਵਾਈ ਵੇਖੋ ਜੀ, ਬਣਾਉਂਦੇ ਨੇ ਮਾਲਕ ਇਹਨਾਂ ਦੇ, ਜਿਵੇਂ ਉਹ ਮਾਲਕਾਂ ਦੇ ਅਗਲੀ ਜਿਹੜੀ ਕਾਰਵਾਈ ਆ ਅਫਸਰ, ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਵੀ ਕਾਰਵਾਈ ਹੋਏਗੀ ਕਾਨੂੰਨੀ ਕਾਰਵਾਈ ਕਰਾਂਗੇ।
ਕਿੰਨਾ ਔਖਾ ਸਰ ਸੀਗਾ ਰੈਸਕਿਊ ਜਿਹੜਾ ਕੀਤਾ ਗਿਆ ਜੀ ਇਹ?
ਬਹੁਤ ਜ਼ਿਆਦਾ ਜੀ, ਅਸੀਂ ਸਵੇਰ ਆਪਣੇ 3 ਵਜੇ ਦੇ ਲੱਗੇ ਹੋਏ ਆ ਜੀ। ਉਦੋਂ ਦੇ ਅਸੀਂ ਜਿਹੜੀਆਂ ਕਰੈਨਾਂ ਜਿਹੜੀਆਂ ਅਸੀਂ ਉਹ ਲੱਭ ਕੇ ਲਿਆ ਕੇ ਇਹਨਾਂ ਨੂੰ ਅਸੀਂ ਮਤਲਬ ਉਹ ਲਿਆ ਕੇ ਕੱਢਿਆ ਹੈ।
ਹੂੰ
ਤੇ ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਜਿਹੜੀ ਇੱਕ ਸਰਕਾਰੀ ਜਿਹੜੀ ਆ ਇੱਕ ਕਰੈਨ ਹੋਣੀ ਚਾਹੀਦੀ, ਜਿਹੜਾ ਕੁਦਰਤੀ ਕੋਈ ਹਾਦਸਾ ਹੋ ਜਾਵੇ, ਜਿਹੜਾ ਮੌਕੇ ਤੇ ਆ ਕੇ ਅਸੀਂ ਡਰਾਈਵਰ ਦੀ ਜਿਹੜੀ ਜਾਨ ਬਚਾਈ ਜਾ ਸਕੇ।
2 ਕੁ ਘੰਟੇ ਪਹਿਲਾਂ ਅਸੀਂ ਪੈਟਰੋਲਿੰਗ ਤੇ ਸੀਗੇ। ਮਤਲਬ ਸਾਨੂੰ ਕੋਈ ਰਾਹਗੀਰ ਤੋਂ ਸੂਚਨਾ ਮਿਲੀ ਸੀ ਕਿ ਭੰਬਾ ਵੱਟੂ ਕੋਲੇ ਕੋਈ ਸਫੈਦੇ ਡਿੱਗੇ ਪਏ ਆ ਤੇ ਰਸਤਾ ਜਾਮ।
ਹੂੰ
ਅਸੀਂ ਉਧਰ ਜਾ ਰਹੇ ਸੀ ਪੈਟਰੋਲਿੰਗ ਦੌਰਾਨ ਸਾਨੂੰ ਕੋਈ ਮਤਲਬ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਪੁਲ ਇੰਦੇ ਸਾਰ ਫਾਜ਼ਿਲਕਾ ਕੋਈ ਹਾਦਸਾ ਹੋ ਗਿਆ ਹੈ।
ਜੀ।
ਪਰ ਸਾਨੂੰ ਅੱਧੇ ਘੰਟਾ ਲੱਗ ਗਿਆ ਆਉਂਦੇ ਆਉਂਦੇ। ਅਸੀਂ ਦੇਖਿਆ ਆ ਕੇ, ਅਸੀਂ ਫਿਰ ਹੈਡਰੇ ਦਾ ਪ੍ਰਬੰਧ ਕੀਤਾ। ਪਹਿਲਾਂ ਇੱਧਰੋਂ ਆਪਣੇ ਪੁਲ ਤੋਂ ਪਾਰ ਗਏ, ਉਹ ਨਹੀਂ ਮੇਰੇ ਪ੍ਰਬੰਧ ਹੋਇਆ। ਫਿਰ ਅਸੀਂ ਗਏ ਜੀ ਟਰੱਕ ਯੂਨੀਅਨ, ਉੱਥੇ ਪ੍ਰਬੰਧ ਨਹੀਂ ਹੋਇਆ। ਫਿਰ ਬ੍ਰਦਰ ਢਾਬੇ ਕੋਲੋਂ ਅਸੀਂ ਹੈਡਰਿਆਂ ਦਾ ਪ੍ਰਬੰਧ ਕਰਕੇ ਦੋ ਹੈਡਰੇ ਲਿਆਂਦੇ ਜੀ, ਤੇ ਜਿਹੜਾ ਕਿ ਹੁਣ ਡਰਾਈਵਰ ਨੂੰ ਵਿੱਚੋਂ ਕੱਢਿਆ ਗਿਆ ਜੀ।
ਡਰਾਈਵਰ?
ਹਾਂ, ਜਗਮਿੱਤਰ ਕੋ।
ਅੱਛਾ ਜੀ, ਇਹ ਕਿੰਨੇ ਜਾਣੇ ਸੀ ਜੀ ਟੋਟਲ ਟਰੱਕ 'ਚ, ਕੋਈ ਲੱਗਿਆ ਪਤਾ?
ਇਹ ਦੱਸਦੇ ਆ ਸਾਡੇ ਆਉਣ ਤੋਂ ਪਹਿਲਾਂ ਇੱਕ ਮੁੰਡਾ ਹੋਰ ਸੀ ਮਗਰ, ਇਹਨਾਂ ਦਾ ਟਰਾਲਾ ਹੋਰ ਸੀਗਾ।
ਅੱਛਾ ਜੀ।
ਜਿਹਨੂੰ ਕੋਈ ਇੱਕ ਨੂੰ ਲਿਜਾ ਚੁੱਕੇ ਸੀ ਉਹ, ਪਤਾ ਨਹੀਂ ਹੁਣ ਕੋਈ ਵੀ ਹਸਪੀਟਲ ਲੈ ਕੇ ਗਏ ਆ ਕਿ ਨਾਲ ਲੈ ਗਏ ਆ, ਇਹ ਨਹੀਂ ਪਤਾ।
ਕਿੰਨੀਆਂ ਸਰ ਦੁਕਾਨਾਂ ਦਾ ਨੁਕਸਾਨ ਹੋ ਗਿਆ ਜੀ ਇੱਥੇ?
ਦੁਕਾਨਾਂ ਵੇਖ ਲਓ ਜੀ ਆਪ, ਦੋ ਦੁਕਾਨਾਂ ਦਾ ਨੁਕਸਾਨ ਹੋ ਹੀ ਗਿਆ ਜੀ।
ਜੀ, ਤੇ ਹੁਣ ਕੀ ਕਹੋਗੇ, ਜਿਵੇਂ ਕਿੰਨੀ ਦਿੱਕਤ ਆਉਂਦੀ ਹੈ ਜਿਵੇਂ ਹਾਈਡਰਾ ਨੂੰ ਲੈ ਕੇ, ਕਈ ਵਾਰੀ ਹਾਦਸਾ ਹੋ ਜਾਂਦਾ, ਹਾਈਡਰੇ ਵਗੈਰਾ ਨਹੀਂ ਮਿਲਦੇ ਜਾਂ ਕੋਈ?
ਹੈਡਰ ਤਾਂ ਅਸੀਂ ਇਹ ਕਹਿੰਦੇ ਵੀ ਕੋਈ ਵੀ ਮਤਲਬ ਜਿਵੇਂ ਕਿ ਵੀ ਆਪਣੇ ਪਬਲਿਕ ਦਾ ਲੈ ਲਓ, ਜਿਹੜਾ ਕੋਈ ਪਹਿਲਾਂ ਆ ਜਾਂਦਾ ਹੈ, ਮਤਲਬ ਆਪਾਂ ਲੋਕਲ ਹੈਗੇ ਆ, ਆਪਾਂ ਨੂੰ ਕੋਈ ਹੈਡਰ ਦਾ ਪ੍ਰਬੰਧ ਕਰਨਾ ਚਾਹੀਦਾ ਜਾਂ ਕੋਈ ਥਾਣੇ ਸੂਚਨਾ ਦੇਣੀ ਚਾਹੀਦੀ ਹੈ।
ਜੀ।
ਜਿੰਨਾ ਵੀ ਹੋ ਸਕੇ ਆ ਵੀਡੀਓ ਮੂਵੀਆਂ ਬਣਾਉਣ ਨਾਲੋਂ, ਫੋਟੋ ਕਰਨ ਨਾਲੋਂ ਅਜੇ ਆਪਾਂ ਕਿਸੇ ਦੀ ਸਹਾਇਤਾ ਕਰੀਏ, ਜੇਕਰ ਕਿਸੇ ਦੀ ਜਾਨ ਬਚ ਸਕੇ।
ਜੀ। ਮਤਲਬ ਵੀਡੀਓ ਫੋਟੋਆਂ ਵਾਲੇ ਜ਼ਿਆਦਾ ਹੁੰਦੇ ਆ।
ਹਾਂਜੀ, ਮਤਲਬ ਆਪਾਂ ਉਹ ਕੰਮ ਕਰੀਏ ਜਿਹਦੇ 'ਚ ਕਿਸੇ ਦੀ ਜਾਨ ਬਚ ਸਕੇ।
ਜੀ।
ਵੀਡੀਓ ਜ਼ਿਆਦਾ ਬਣਾਉਣ ਨਾਲ, ਵੀਡੀਓ ਇੱਕ ਬੰਦਾ ਹੀ ਬਣਾ ਸਕਦਾ, ਸਾਰਿਆਂ ਦੇ ਬਣਾਉਣ ਨਾਲ ਕੋਈ ਫਾਇਦਾ ਨਹੀਂ।